HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਤਾਂ delhi ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਪੰਜਾਬ ਆਮ ਆਦਮੀ ਪਾਰਟੀ ਦੇ ਇੰਚਾਰਜ manish sisodiya ਦੀ ਇੱਕ ਵਿਵਾਦਤ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਖੈਰ, ਹੁਣ ਤਾਂ ਉਹ ਵੀਡੀਓ ਵੀਡੀਓ ਇੰਨੀ ਕੁ ਜ਼ਿਆਦਾ ਵਾਇਰਲ ਹੋ ਚੁੱਕੀ ਹੈ ਕਿ ਹਰ ਇੱਕ ਪੰਜਾਬੀ ਨੇ ਉਹ ਵੀਡੀਓ ਵੇਖ ਵੀ ਲਈ ਹੋਵੇਗੀ, ਜਿਸ ਵਿੱਚ ਕੁੱਲ ਮਿਲਾ ਕੇ manish sisodiya ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਪੰਜਾਬ 'ਚ vidhan sabha ਚੋਣਾਂ ਹੋਣਗੀਆਂ ਜਾਂ ਪੰਜਾਬ ਨੂੰ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਹਰ ਹੀਲਾ ਵਰਤੇਗੀ, ਉਸ ਦੇ ਲਈ ਚਾਹੇ ਉਹਨਾਂ ਨੂੰ ਲੜਾਈ ਝਗੜਾ ਭਾਵ gundagardi ਹੀ ਕਿਉਂ ਨਾ ਕਰਨੀ ਪਏ। ਤੇ ਇਸ ਤੋਂ ਬਾਅਦ ਜਿੱਥੇ ਸਿਆਸੀ ਗਲਿਆਰਿਆਂ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਇਸ ਟਿੱਪਣੀ ਨੂੰ ਲੈ ਕੇ ਹੋ ਰਹੀ ਹੈ manish sisodiya ਦੀ, ਤਾਂ ਉੱਥੇ ਹੀ ਪੰਜਾਬ vidhan sabha 'ਚ ਵਿਰੋਧੀ ਧਿਰ ਵਜੋਂ ਭੂਮਿਕਾ ਨਿਭਾ ਰਹੀ congress ਪਾਰਟੀ ਵੱਲੋਂ ਵੀ manish sisodiya ਨੂੰ ਲੰਮੇ ਹੱਥੀਂ ਲਿਆ ਗਿਆ। ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਤੋਂ ਸਾਬਕਾ ਵਿਧਾਇਕ ਪਵਨ ਕੁਮਾਰ ਆਦੀਆ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਆਦੀਆ ਸਾਹਿਬ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਹੁਣ ਦੱਸ ਚੁੱਕਿਆ ਹਾਂ ਕਿ manish sisodiya ਦਾ ਇੱਕ ਵਿਵਾਦਤ ਬਿਆਨ ਸਾਹਮਣੇ ਆਇਆ, ਸੁਭਾਵਿਕ ਹੈ ਤੁਸੀਂ ਵੀ ਸੁਣਿਆ ਹੋਵੇਗਾ। ਸਭ ਤੋਂ ਪਹਿਲਾਂ ਕੀ ਟਿੱਪਣੀ ਕਰਨਾ ਚਾਹੋਗੇ ਜਿਸ ਤਰ੍ਹਾਂ ਦਾ ਉਹ gundagardi ਵਾਲਾ ਬਿਆਨ ਹੈ manish sisodiya ਵੱਲੋਂ ਦਿੱਤਾ ਗਿਆ, ਜਾਂ ਆਪਾਂ ਇੰਝ ਵੀ ਕਹਿ ਸਕਦੇ ਹਾਂ ਕਿ ਵੱਡੇ ਇਨਕਲਾਬੀਆਂ ਵੱਲੋਂ ਦਿੱਤਾ ਗਿਆ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਪੁਰਜ਼ੋਰ ਸ਼ਬਦਾਂ ਦੇ ਨਾਲ ਨਿੰਦਾ ਕਰਦਾ, ਕਿਉਂਕਿ ਇੱਕ ਪੋਲੀਟੀਕਲ ਨਹੀਂ ਹੈ ਬਿਆਨ ਉਹਨਾਂ ਦਾ, ਨਾ ਪੋਲੀਟੀਕਲ ਤੌਰ 'ਤੇ ਮੈਂ ਮਹਿਸੂਸ ਕਰਦਾ ਵੀ ਕੋਈ ਉਹਨਾਂ ਦੀ ਇੱਕ ਵੀ ਗੱਲ ਪੋਲੀਟੀਕਲ ਨਹੀਂ ਸੀ। ਇਲੈਕਸ਼ਨ ਲੜੇ ਜਾਂਦੇ ਆ, ਮਗਰ ਇਸ ਤਰੀਕੇ ਦਾ ਲੋਕਾਂ ਦੇ ਅੰਦਰ ਆ ਕੇ ਇੱਕ ਗੱਲ ਕਰਨੀ, ਇੱਕ ਜ਼ਿੰਮੇਵਾਰ ਆਦਮੀ ਜਿਹੜਾ ਕਿ ਆਪਣੇ ਆਪ ਨੂੰ ਕੇਜਰੀਵਾਲ ਜੀ ਤੋਂ ਬਾਅਦ ਆਪਣੇ ਆਪ ਨੂੰ ਇੱਕ ਵਿਅਕਤੀ ਮੰਨਦਾ ਹੈ, ਜਿਹੜੇ ਕਹਿੰਦੇ ਆ ਕਿ ਅਸੀਂ ਪਾਰਟੀ ਦੀ ਗੱਲ ਕਰਦੇ ਹਾਂ, ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ, ਇਹ ਆਮ ਆਦਮੀ ਪਾਰਟੀ ਦੀ ਗੱਲ ਨਹੀਂ, ਆਮ ਗੁੰਡਿਆਂ ਦੀ ਗੱਲ ਕੀਤੀ ਗਈ ਹੈ। ਮੈਂ ਤਾਂ ਇਹੀ ਕਹਾਂਗਾ, ਜੇ ਅੱਜ ਆਪਾਂ ਗੱਲ ਕਰ ਲਈਏ ਵੀ ਜਿਹੜੀ ਉਸ ਵਕਤ ਕਿਸੇ ਨੇ ਚਪੇੜ ਮਾਰੀ ਸੀ, ਉਸ ਬੰਦੇ ਦਾ ਮੈਂ ਇਹ ਸਮਝਦਾ ਵੀ ਬਹੁਤ ਵੱਡਾ ਤਜਰਬਾ ਸੀ ਜਿਹੜੀ ਉਹਨਾਂ ਨੇ ਇਹਦੇ ਚਪੇੜ ਮਾਰ ਦਿੱਤੀ ਸੀ। ਅੱਜ ਪੰਜਾਬ ਦੇ ਅੰਦਰ ਉਸ ਪੰਜਾਬ ਦੀ ਧਰਤੀ 'ਤੇ ਬਹਿ ਕੇ ਗੱਲ ਕਰ ਰਹੇ ਆ, ਉਸ ਪੰਜਾਬ ਦੇ ਅੰਦਰ ਖਿਰੜ ਖੱਪ ਪਵਾਉਣੀ ਚਾਹੁੰਦੇ ਆ, gundagardi ਕਰਨੀ ਚਾਹੁੰਦੇ ਆ, ਜਿਸ ਪੰਜਾਬ ਨੇ ਇਹਨਾਂ ਨੂੰ ਪਹਿਚਾਣ ਦਿੱਤੀ, ਉਹ ਪਹਿਚਾਣ ਦਿੱਤੀ। ਅਗਰ ਪੰਜਾਬ ਦੇ ਅੰਦਰ ਸਰਕਾਰ ਨਾ ਬਣਦੀ ਤੇ ਦੂਸਰੀ ਵਾਰ ਇਹਨਾਂ ਦੀ delhi ਦੇ ਵਿੱਚ ਵੀ ਸਰਕਾਰ ਬਣ ਨਹੀਂ ਸੀ ਸਕਦੀ। ਔਰ ਜਿਹੜੇ ਕੋਈ ਐਮ ਪੀ ਬਣਦੇ ਆ ਜਾਂ ਐਮ ਪੀ ਬਣੇ ਆ, ਉਹ ਵੀ ਪੰਜਾਬ ਦੇ ਬਣੇ ਆ। ਔਰ ਉਸ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਕਿ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਆਉਣ ਵਾਲਾ ਹੈ, ਆਪਾਂ ਕਿਸੇ ਵੀ ਤਰੀਕੇ ਦੇ ਨਾਲ ਜਿੱਤਣਾ ਆ, ਇਹਦਾ ਮਤਲਬ ਕਤਲੋ ਗੈਰਤ, ਦੰਗਾ ਫਸਾਦ, ਤੇ ਉਹਦੇ ਅੰਦਰ ਹਥਿਆਰ ਦੀ ਵਰਤੋਂ ਵੀ ਕਰਨਗੇ, ਨਸ਼ਿਆਂ ਦੀ ਵਰਤੋਂ ਵੀ ਕਰਨਗੇ।
ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਸਾਮ ਦਾਮ ਦੰਡ ਭੇਦ, ਲੜਾਈ ਫਸਾਦ, ਸਵਾਲ ਜਵਾਬ, ਝੂਠ ਸੱਚ, ਕੋਈ ਉਹਨਾਂ ਨੇ ਮੇਰਾ ਖਿਆਲ ਹੈ ਵੀ ਗੱਲ ਛੱਡੀ ਕੋਈ ਨਹੀਂ। ਮੈਨੂੰ ਯਕੀਨ ਨਹੀਂ ਸੀ ਆ ਰਿਹਾ ਵੀ ਕਿਆ ਇਹ ਮੈਂ ਉਸ ਉਹ ਵਿਅਕਤੀ ਬੋਲ ਰਿਹਾ ਜਿਹੜਾ ਆਪਣੇ ਆਪ ਨੂੰ ਇੱਕ ਕਹਿੰਦਾ ਵੀ ਮੈਂ ਹੋ ਸਕਦਾ ਬਹੁਤ ਵੱਡੀ ਮੈਂ ਉਪਲਬਧੀ ਪਾਵਾਂ। ਔਰ ਸਭ ਤੋਂ ਵੱਡਾ ਦੁੱਖ ਉਸ ਗੱਲ ਦਾ ਹੋਇਆ ਕਿ ਮੇਰੇ ਪੰਜਾਬੀ ਵੀਰ, ਮੇਰੀ ਪੰਜਾਬ ਦੀਆਂ ਭੈਣਾਂ, ਸਾਡੀਆਂ ਬੱਚੀਆਂ, ਜਿਨ੍ਹਾਂ 'ਤੇ ਮਾਣ ਆ ਔਰ ਜਿਨ੍ਹਾਂ ਜਿਸ ਲੇਡੀ ਨੇ ਪੰਜਾਬ ਨੂੰ ਬਚਾਉਣ ਵਾਸਤੇ ਹਮੇਸ਼ਾ ਆਪਣਾ ਇੱਕ ਵੱਖਰਾ ਰੋਲ ਅਦਾ ਕੀਤਾ, ਔਰ ਉਹ ਵੀ ਮੌਜੂਦ ਸੀ। ਔਰ ਸਾਰੇ ਲੋਕ ਇਹਦੇ ਵਿੱਚ ਉਹ ਪੰਜਾਬੀਆਂ ਤੋਂ ਐਸੀ ਜਿਵੇਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਇਹਨਾਂ ਨੇ ਇੱਕ ਠੱਗ ਵਿੱਦਿਆ ਦਾ ਜਾਦੂ ਕੀਤਾ।
ਪਰ ਸਭ ਤੋਂ ਵੱਡੀ ਗੱਲ ਆਦੀਆ ਸਾਹਿਬ ਇਹ ਹੈ ਕਿ ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਮੌਜੂਦ ਹੁੰਦੇ ਨੇ, ਉਹ ਵੀ ਹੱਸ ਰਹੇ ਹੁੰਦੇ ਨੇ।
ਉੱਥੇ ਹੀ ਆ ਰਿਹਾ
ਅਕਸਰ ਉਹ ਤੁਹਾਨੂੰ ਗੁੰਡੇ ਕਹਿੰਦੇ ਆ, ਤੁਹਾਨੂੰ ਤੋਂ ਭਾਵ ਕਿ congress, ਅਕਾਲੀਆਂ, ਭਾਜਪਾ ਵਾਲਿਆਂ ਨੂੰ ਕਹਿੰਦੇ ਆਏ ਕਿ ਇਹ ਤਾਂ ਗੁੰਡੇ ਨੇ ਜੀ, ਗੈਂਗਸਟਰ ਇਹਨਾਂ ਦੇ ਪਾਲੇ ਨੇ ਜੀ।
ਮੈਂ ਉੱਥੇ ਹੀ ਆ ਰਿਹਾ। ਦੇਖੋ, ਚਲੋ ਮੈਂ ਮੰਨ ਲੈਂਦਾ ਵੀ ਇੱਕ ਜਿਹੜਾ ਹੈ ਭਗਵੰਤ ਮਾਨ ਹੋਰਾਂ ਦੇ ਬਾਪ ਦਾਦੇ ਨੇ ਸਿਆਸਤ ਨਹੀਂ ਕੀਤੀ ਸੀ, ਉਹ ਸਿਆਸਤ 'ਚ ਆਏ ਆ। ਮਗਰ ਉੱਥੇ ਇੱਕ ਅਮਨ ਅਰੋੜਾ ਜੀ ਬੈਠੇ ਆ, ਉਹ ਹਾਂ ਪੰਜਾਬ ਪ੍ਰਧਾਨ ਆ ਪਾਰਟੀ ਦੇ, ਔਰ ਉਹਨਾਂ ਦੇ ਪਿਤਾ ਜੀ ਸਾਡੀ ਪਾਰਟੀ ਦੇ ਵਿੱਚ ਬਹੁਤ ਵੱਡੇ ਅਹੁਦੇ ਤੇ, ਲਾਲਾ ਭਗਵਾਨ ਦਾਸ ਜੀ, ਜਿਨ੍ਹਾਂ ਦਾ ਬਜਾਤੇ ਖੁਦ ਮੈਂ ਵੀ ਬਹੁਤ ਮਾਣ ਕਰਦਾ ਸੀ।
ਪੰਜਾਬ
ਜਦੋਂ ਤੱਕ ਉਹਨਾਂ ਨਾਲ ਸਾਡਾ ਸੰਬੰਧ ਰਿਹਾ, ਜਦੋਂ ਤੱਕ ਇਸ ਧਰਤੀ 'ਤੇ ਬਿਰਾਜਮਾਨ ਸੀਗੇ, ਉਹ ਇੱਕ ਅੱਛੇ ਅੱਛੇ ਲੀਡਰਾਂ ਦੀ ਗਿਣਤੀ 'ਚ ਗਿਣੇ ਜਾਂਦੇ ਸੀ। ਔਰ ਇਹ ਖਾਮੋਸ਼ ਹੋ ਕੇ ਉੱਤੋਂ ਹੱਸ ਰਹੇ ਆ ਦੋਨੇ ਜਣੇ, ਬੇਸ਼ਰਮੀ ਦਾ ਨੰਗਾ ਨਾਚ ਕਰ ਰਹੇ ਆ। ਕਿਆ ਪੰਜਾਬ ਦੇ ਅੰਦਰ ਅਗਰ ਦੋ ਹਜ਼ਾਰ ਸਤਾਈ ਦੇ ਵਿੱਚ ਕਤਲੋ ਗੈਰਤ ਹੁੰਦੀ ਆ ਤੇ ਮੁੱਕਰ ਥੋੜ੍ਹਾ ਸਕਦੇ ਵੀ ਅਸੀਂ ਨਹੀਂ ਕਰਾਈ। ਇਸ ਕਰਕੇ ਮੈਂ ਇਹ ਗੱਲ ਕਹਿ ਰਿਹਾ ਸੀ ਉਹ ਤੁਹਾਡੇ ਨਾਲ ਵੀ ਉਹ ਲੋਕ ਬਿਰਾਜਮਾਨ ਆ, ਉਹ ਲੋਕ ਮੌਜੂਦ ਸੀਗੇ ਜਿਨ੍ਹਾਂ ਦਾ ਕੋਈ ਬਣਦਾ ਸੀ ਵੀ ਉਸ ਗੱਲ ਨੂੰ ਘੱਟੋ ਘੱਟ ਪੰਜਾਬੀਆਂ ਦੀ ਰੱਖਿਆ ਕਰਨ ਵਾਸਤੇ। ਮੈਂ ਇਹ ਇੱਕ ਗੱਲ ਤੇ ਹੋਰ ਥੋੜ੍ਹਾ ਜਿਹਾ ਜਾਣਾ ਚਾਹੁੰਦਾ। ਜਿਸ ਵੇਲੇ ਕੇਜਰੀਵਾਲ ਹੋਰਾਂ ਨੇ ਇਹ ਗੱਲ ਕਹੀ ਕਿ ਅਸੀਂ ਪੰਜਾਬ ਦੇ ਅੰਦਰ ਇੱਕ ਮੌਕਾ ਆਪ ਨੂੰ ਇਹਨਾਂ ਨੇ ਮੰਗਿਆ ਸੀਗਾ, ਔਰ ਉਹਦੇ ਵਿੱਚ ਭਗਵੰਤ ਮਾਨ ਹੋਰੀ ਆਏ। ਕੁਛ ਲੋਕਾਂ ਨੇ ਭਗਵੰਤ ਮਾਨ ਤੇ ਇਹ ਫੇਤ ਕੀਤਾ ਸੀ ਪੰਜਾਬੀ ਹੋਣ ਦੇ ਨਾਤੇ ਵੀ ਪੰਜਾਬੀ ਆ। ਅੱਜ ਤਾਂ ਸਾਰਾ ਕੁਛ ਇੱਕ ਤਰਾਜੂ ਦੇ ਵਿੱਚ ਰੱਖ ਕੇ, ਇੱਕ ਤੋੜੇ 'ਚ ਬੰਨ੍ਹ ਕੇ ਕਹਿ ਲਓ, ਇਹ ਦਿੱਲੀ ਵਾਲਿਆਂ ਨੂੰ ਫੜਾ ਦਿੱਤਾ ਆ। ਉਹ ਜੋ ਮਰਜ਼ੀ ਪੰਜਾਬ 'ਚ ਆ ਕੇ ਕਹਿੰਦੇ ਆ, ਇਹ ਕਰਦੇ ਆ। ਇਹਨਾਂ ਦੀ ਆਪਣੀ ਤਾਂ ਕੋਈ ਮਰਜ਼ੀ ਨਹੀਂ। ਤੁਸੀਂ ਦੇਖ ਰਹੇ ਆ ਕੋਈ ਉਸ ਮੀਟਿੰਗ ਦੇ ਅੰਦਰ ਬੈਠੇ ਹੋਏ ਭਗਵੰਤ ਮਾਨ ਜੀ ਕੋਈ ਸੀਐਮ ਦਾ ਰੋਲ ਕਰ ਰਹੇ, ਜਾਂ ਅਮਨ ਅਰੋੜਾ ਜੀ ਕੋਈ ਪਾਰਟੀ ਪ੍ਰਧਾਨ ਪੰਜਾਬ ਦਾ ਸਟੇਟ ਪ੍ਰਧਾਨ ਦਾ ਰੋਲ ਕਰ ਰਹੇ, ਕਿਸੇ ਨੇ ਦੇਖਿਆ?
ਔਰ ਇਹਦੇ ਵਾਸਤੇ ਚੁੱਪ ਧਾਰੀ ਹੋਈ ਹੈ ਇਹਨਾਂ ਨੇ। ਕਿਸੇ ਵੀ ਇੱਕ ਬੰਦੇ ਦਾ, ਇਹਨਾਂ ਦੇ ਪਾਰਟੀ ਦਾ ਕੋਈ ਬਿਆਨ ਨਹੀਂ ਆਇਆ। ਮੈਂ ਕਹਿੰਦਾ ਕਮ ਸੇ ਕਮ ਉਸ ਜਗ੍ਹਾ ਦਾ ਮਾਨ ਸਨਮਾਨ ਕਰਨਾ ਚਾਹੀਦਾ ਜਿੱਥੋਂ ਮਾਨ ਪ੍ਰਾਪਤ ਹੋਇਆ ਹੋਵੇ ਇਹਨਾਂ ਦੀ ਤਾਂ।
ਬਿ- ਬਿ- ਬਿਲਕੁਲ, ਜੇ ਇਹੀ ਗੱਲ ਕਿਤੇ ਕਿਸੇ congress ਦੇ ਆਗੂ ਨੇ, ਕਿਸੇ ਭਾਜਪਾ ਦੇ ਆਗੂ ਨੇ, ਅਕਾਲੀ ਦਲ ਦੇ ਆਗੂ ਨੇ ਦਿੱਤੀ ਹੁੰਦੀ ਤਾਂ ਇਹਨਾਂ ਨੇ ਮੈਨੂੰ ਲੱਗਦਾ ਕਿ ਇਹਨਾਂ ਦੇ ਇਕੱਲੇ ਇਕੱਲੇ ਜਿਹੜੇ ਭਮੱਕੜ ਨੇ ਉਹ ਵੀਡੀਓ ਜਾਰੀ ਕਰ ਰਹੇ ਸੀ। ਹਾਲਾਂਕਿ ਸਿੱਧੇ ਤੌਰ ਤੇ ਸੰਬੋਧਨ ਕਰਦੇ ਅ, ਆਏ ਨੇ ਜਿਹੜੇ ਅ, ਮੁੱਖ ਮੰਤਰੀ bhagwant mann ਨੇ ਕਿ ਗੈਂਗਸਟਰਵਾਦ ਨੂੰ ਜਿਹੜਾ ਬੜਾਵਾ ਦੇਣ ਵਾਲੇ ਉਹ ਕਾਂਗਰਸੀ ਅਕਾਲੀ ਹੈ ਜੀ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਹੋਰ ਕਿਸੇ ਨੇ ਗੱਲ ਕੀਤੀ ਹੁੰਦੀ ਤੇ ਮੇਰਾ ਖਿਆਲ ਹੈ ਇਹਨਾਂ ਨੇ ਪਰਚਾ ਹੀ ਉਹਦੇ ਤੇ ਕਰ ਦੇਣਾ ਸੀ। ਇੱਕ ਗੱਲ ਕਹੀ ਸੀਗੀ ਪ੍ਰਤਾਪ ਬਾਜਵਾ ਜੀ ਨੇ ਵੀ ਇੰਨੇ ਬੰਬ ਆ, ਸੰਭਾਵਕ ਆ, ਇਹ ਹੈ ਉਹ ਹੈ। ਇਹਨਾਂ ਨੇ ਕਿੱਥੇ ਦਾ ਕਿੱਥੇ ਉਹਨੂੰ ਲਿਜਾ ਕੇ ਖੜਾ ਕੀਤਾ। ਅੱਜ ਕੋਈ ਪੁੱਛਣ ਵਾਲਾ ਨਹੀਂ ਇਹਨਾਂ ਨੂੰ।
ਬਿਲਕੁਲ, ਕੁਝ ਹੀ ਮਿੰਟ ਅ, ਮਿੰਟਾਂ ਦੇ ਵਿੱਚ, ਆਪਾਂ ਘੰਟੇ ਵੀ ਨਹੀਂ ਕਹਿ ਸਕਦੇ, ਕੁਝ ਹੀ ਮਿੰਟਾਂ ਦੇ ਵਿੱਚ ਜਿਹੜੇ ਵੱਡੇ ਆਏ ਆਈਪੀਐਸ ਆਈਏਐਸ ਅਧਿਕਾਰੀ ਉਹਨਾਂ ਦੇ ਘਰੇ ਘ- ਘਰ ਪਹੁੰਚ ਗਏ ਸੀਗੇ।
ਹਾਂ, ਉਹਨਾਂ ਤੇ ਪਰਚਾ ਕਰ ਦਿੱਤਾ ਸੀ, ਪਰਚਾ ਕਰ ਦਿੱਤਾ, ਉਹਨਾਂ ਦੇ ਘਰ ਤੱਕ ਪਹੁੰਚ ਗਏ। ਕਿਆ ਇਹ ਕਾਨੂੰਨ, ਮੈਂ ਤਾਂ ਕੇਜਰੀਵਾਲ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ, ਜੇ ਅਗਰ ਤੁਸੀਂ ਇਹਨਾਂ ਦੇ ਸੁਪਰੀਮੋ ਹੋ ਤੇ ਕਿਆ ਇਹਨਾਂ ਨੂੰ ਇਹ ਆਦੇਸ਼ ਦੇ ਕੇ ਭੇਜਦੇ ਆ ਪੰਜਾਬ ਦੇ ਅੰਦਰ ਜਾ ਕੇ ਇਹ ਗੱਲ ਕਰੋ?
ਰੰਗਲਾ ਪੰਜਾਬ ਕਹਿੰਦੇ ਸੀ ਉਹਨਾਂ ਨੂੰ।
ਇਹ ਰੰਗਲਾ ਪੰਜਾਬ ਨਹੀਂ, ਇਹਨਾਂ ਨੇ ਤਾਂ ਕਰਜ਼ੇ ਵਾਲਾ ਪੰਜਾਬ ਬਣਾਤਾ। ਅੱਜ ਸਭ ਤੋਂ ਵੱਡਾ ਕਰਜ਼ਾ ਪੰਜਾਬ ਦੇ ਉੱਪਰ ਖੜਾ ਔਰ ਪੰਜਾਬ ਦੇ ਅੰਦਰ ਡੇਲੀ ਕਰਜ਼ਾ ਲਿਆ ਜਾਂਦਾ। ਔਰ ਉਸ ਪੰਜਾਬ ਨੂੰ ਕਹਿੰਦੇ ਅਸੀਂ ਸਾਮ ਦਾਮ ਦੰਡ ਭੇਦ, ਹਾਂਜੀ, ਝਗੜਾ ਲੜਾਈ ਫਸਾਦ ਸਵਾਲ ਜਵਾਬ ਝੂਠ ਸੱਚ ਸਾਰਾ ਕਹਿਣਾ। ਇਹਨਾਂ ਦੀ ਜਿਹੜੀ ਮਾਨਸਿਕਤਾ ਆ, ਜਿਹੜੀ ਅੰਦਰਲੀ ਸੋਚ ਆ, ਉਹ ਉਜਾਗਰ ਹੋ ਗਈ ਆ, ਸਾਹਮਣੇ ਆ। ਔਰ ਅੱਜ ਮੈਂ ਇੱਕ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਰਹੋ ਕਿਸੇ ਵੀ ਪਾਰਟੀ 'ਚ, ਕੋਈ ਇਤਰਾਜ਼ ਨਹੀਂ ਹੈ, ਮਗਰ ਜਦੋਂ ਉਸ ਧਰਤੀ ਦੇ ਉੱਤੇ ਕੋਈ ਅਟੈਕ ਕਰਦਾ, ਉਹਨਾਂ ਲੋਕਾਂ ਤੇ ਅਟੈਕ ਕਰਦਾ, ਉਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਜਿਹੜੇ ਲੋਕਾਂ ਦੀ ਇਹ ਗੱਲ ਕਰ ਰਹੇ, ਉਸ ਫਸਾਦ ਦੇ ਅੰਦਰ ਸਾਮ ਦਾਮ ਦੰਡ ਭੇਦ ਦਾ ਮਤਲਬ ਸਮਝਦੇ ਕੀ ਹੈ? ਖਰੀਦੋ ਖਰੋਫਤ, ਹਰ ਤਰੀਕੇ ਦਾ ਝਗੜਾ, ਹਰ ਤਰ੍ਹਾਂ ਨਾਲ ਦਬਾਅ, ਹਰ ਤਰੀਕੇ ਦੀ ਜਿਹੜੀ ਹੈਗੀ ਆ ਆਪਾਂ ਜਿੱਤ ਵਾਲੇ ਪਾਸੇ ਲਿਜਾਣਾ, ਇਨਸਾਫ ਵਾਲੀ ਕਿਸੇ ਨੂੰ ਕੋਈ ਚੀਜ਼ ਨਹੀਂ ਦੇਣੀ, ਇਹੀ ਕਹਿ ਰਹੇ। ਔਰ ਉਸ ਪੰਜਾਬ ਦਾ ਇਹ ਹਾਲ ਕਰਨ ਦੇ ਵਿੱਚ ਉਹ ਜਿਹੜੇ ਲੋਕ ਬੈਠੇ ਆ, ਕੀ ਕਹਿਣਗੇ ਉਹ ਕੱਲ੍ਹ ਨੂੰ? ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਕਈ ਵਾਰੀ ਆਪਣੇ ਕੀਤੇ ਤੇ ਬੰਦੇ ਨੂੰ ਪਛਤਾਵਾ ਹੁੰਦਾ ਹੈ। ਔਰ ਜਿਹੜੇ ਲੋਕ ਇਹਨਾਂ ਨੂੰ ਸਪੋਰਟ ਕਰ ਰਹੇ, ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਦੀ ਕਮ ਸੇ ਕਮ ਆਪਾਂ ਪੰਜਾਬ ਦਾ, ਪੰਜਾਬ ਦੀ ਧਰਤੀ ਦਾ ਅੰਨ ਖਾਧਾ, ਪੰਜਾਬ ਸਾਡੀ ਜਨਮ ਭੂਮੀ ਆ, ਪੰਜਾਬ ਦੀ ਰੱਖਿਆ ਵਾਸਤੇ ਲੋਕਾਂ ਨੇ ਆਪਣਾ ਤੂੰਬਾ ਤੂੰਬਾ ਉਡਾ ਦਿੱਤਾ। ਜੇ ਆਪਾਂ ਕਿਸੇ ਵੀ ਪਾਰਟੀ 'ਚ ਰਹੀਏ ਰਹੋ, ਮਗਰ ਉਸ ਪਾਰਟੀ ਦਾ ਇੱਕ ਇਹ ਕਿਆ ਮੈਨੀਫੈਸਟੋ ਇਹਨਾਂ ਦਾ ਇਲੈਕਸ਼ਨ ਦਾ?
ਬਿਲਕੁਲ, ਬੀਜੇਪੀ ਨੇ ਹੁਣ ਇਹ ਮੁੱਖ ਚੋਣ ਕਮਿਸ਼ਨ ਦੇ ਕੋਲ manish sisodiya ਦੀ ਸ਼ਿਕਾਇਤ ਵੀ ਕੀਤੀ ਹੈ। ਆਪਾਂ congress ਦੀ ਗੱਲ ਕਰ ਲਈਏ, ਤੁਸੀਂ vidhan sabha ਦੇ ਵਿੱਚੋਂ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਨੇ, ਤਾਂ ਮੈਨੂੰ ਲੱਗਦਾ ਕਿ ਮਹੱਤਵਪੂਰਨ ਭੂਮਿਕਾ ਹੁਣ congress ਦੀ ਨਿਭਾਉਣੀ ਵੀ ਬਣਦੀ ਹੈ। ਕੋਈ ਰਣਨੀਤੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਖਤਿਆਰ ਕੀਤੀ ਹੋਵੇ, ਤਿਆਰ ਕੀਤੀ ਜਾਵੇਗੀ, ਕਿਵੇਂ ਹੁਣ ਘੇਰਨਾ ਜੀ ਫਿਰ ਸਰਕਾਰ ਨੂੰ ਇਸ ਵਿਸ਼ੇ ਤੇ? ਕਿਉਂਕਿ ਜਿਹੜਾ ਵੱਡਾ ਸਵਾਲ ਹੈ ਮੇਰਾ ਇਹ ਹੈ ਕਿ ਮੈਂ ਨਾ congress ਦਾ ਸਖਾ ਨਾ ਮੈਂ ਝਾੜੂ ਵਾਲਿਆਂ ਦਾ ਸਖਾ, ਸਵਾਲ ਇਹ ਹੈ ਕਿ ਪੰਜਾਬ ਨੂੰ ਹੁਣ ਕਿਵੇਂ ਬਚਾਉਣਾ ਜੀ? ਜੇ ਉਹਨਾਂ ਨੇ ਕਹਿ ਦਿੱਤਾ ਤਾਂ ਸਰਕਾਰਾਂ ਕੁਝ ਵੀ ਕਰ ਸਕਦੀਆਂ ਜੀ ਫਿਰ।
ਤੁਸੀਂ ਜਿਹੜੀ ਆ ਸਿਆਸਤ ਦੇ ਸਕੇ ਨਹੀਂ ਹੋ ਸਕਦੇ, ਮਗਰ ਮੈਂ ਇਹ ਸਮਝਦਾ ਅੱਜ ਜਿਹੜੀ ਪੰਜਾਬ ਦੀ ਗੱਲ ਵਾ, ਪੰਜਾਬ ਦੀ ਗੱਲ ਆ, ਚੌਥਾ ਸਤੰਭ ਮੰਨਿਆ ਜਾਂਦਾ ਹੈ।
ਪੰਜਾਬ ਦੇ ਸਕੇ ਮੈਂ ਤੁਹਾਨੂੰ ਬਿਲਕੁਲ
ਪੱਤਰਕਾਰਾਂ ਨੂੰ ਚੌਥਾ ਸਤੰਭ ਮੰਨਿਆ ਜਾਂਦਾ ਹੈ। ਕਹਿੰਦੇ ਕਲਮ ਕੇ ਸਿਪਾਹੀ ਅਗਰ ਕਲਮ ਛੋੜ ਦੇਂਗੇ ਤਾਂ ਵਤਨ ਪਰਸਤ ਲੋਗ ਵਤਨ ਕੋ ਵੇਚ ਦੇਂਗੇ। ਅਗਰ ਅੱਜ ਚੁੱਪ ਰਹੇ ਪੱਤਰਕਾਰ ਵੀ, ਅੱਜ ਚੁੱਪ ਰਹੇ, ਚਾਹੇ ਇਹਨਾਂ ਦੀ ਪਾਰਟੀ ਦੇ ਵਿੱਚ, ਜੇ ਉਹਨਾਂ ਨੂੰ ਧਰਤੀ ਦੇ ਨਾਲ ਇਸ ਨਾਲ ਪਿਆਰ ਆ, ਸਪਸ਼ਟੀਕਰਨ ਇਹਨਾਂ ਤੋਂ ਪੁੱਛਣ ਕੀ ਆ। ਮੈਂ ਨਹੀਂ ਕਹਿੰਦਾ ਪਾਰਟੀ ਛੱਡ ਦੇਣ, ਮਗਰ ਇਦਾਂ ਦੇ ਬੰਦਿਆਂ ਨੂੰ ਪੰਜਾਬ ਦੇ ਵਿੱਚ ਵੜਨਾ ਬੰਦ ਕਰ ਦੇਣਾ ਚਾਹੀਦਾ ਹੈ, ਜਿਹੜੇ ਲੋਕ ਇਹ ਲੈ ਕੇ ਆ ਰਹੇ ਆ ਸਾਡੇ ਵਾਸਤੇ।
ਮੈਂ ਤਾਂ ਹੀ ਪੁੱਛਿਆ ਵੀ ਹੁਣ congress ਕੀ ਕਰੇਗੀ ਜੀ ਪੰਜਾਬ ਨੂੰ ਬਚਾਉਣ ਦੇ ਲਈ ਫਿਰ?
congress ਇਹਦਾ ਵਿਰੋਧ ਕਰਦੀ ਆ, ਕਰਦੀ ਸੀ, ਕਰਦੀ ਹੈ, ਤੇ ਇਦਾਂ ਦੇ ਬੰਦੇ ਦਾ ਰਹੇਗਾ। ਸਾਡੇ ਅੰਦਰ, ਸਾਡੀ congress ਪਾਰਟੀ ਦੇ ਅੰਦਰ ਇਹ ਸਿਖਾਇਆ ਜਾਂਦਾ, ਉਸ ਪਾਰਟੀ ਦੇ ਅਸੀਂ ਸਿਪਾਹੀ ਆ। ਇੱਕ ਗੱਲ ਯਾਦ ਰੱਖਿਓ, ਜਿਸ ਵੇਲੇ ਪੰਡਤ ਜਵਾਹਰ ਲਾਲ ਨਹਿਰੂ ਦੇ ਗਿਰੇਵਾਨ ਨੂੰ ਪਕੜਿਆ ਇੱਕ ਲੇਡੀ ਨੇ, ਉਹਨਾਂ ਨੂੰ ਪੁੱਛਿਆ ਵੀ ਹਿੰਦੁਸਤਾਨ ਆਜ਼ਾਦ ਹੋ ਗਿਆ, ਤੁਸੀਂ ਪ੍ਰਧਾਨ ਮੰਤਰੀ ਬਣ ਗਏ। ਇੱਕ ਲੇਡੀ ਨੇ ਉਹਨਾਂ ਦੇ ਗਿਰੇਵਾਨ ਨੂੰ ਪਕੜ ਲਿਆ ਸੀ ਤੇ ਪੰਡਤ ਜਵਾਹਰ ਲਾਲ ਨਹਿਰੂ ਨੇ ਪੁੱਛਣ ਲੱਗੀ ਸਾਨੂੰ ਕੀ ਮਿਲਿਆ? ਤੇ ਪੰਡਤ ਜਵਾਹਰ ਲਾਲ ਨਹਿਰੂ ਜੀ ਦਾ ਜਵਾਬ ਸੀ ਕਿ ਤੈਨੂੰ ਇਹ ਮਿਲਿਆ ਕਿ ਤੂੰ ਇੱਕ ਪ੍ਰਧਾਨ ਮੰਤਰੀ ਦਾ ਗਿਰੇਵਾਨ ਫੜ ਕੇ ਸਵਾਲ ਕਰ ਸਕਦੀ ਆ। ਮੈਂ ਉਸ ਗੱਲ ਨੂੰ ਯਾਦ ਕਰਾਉਣੀ ਚਾਹੁੰਦਾ। ਕੋਸਦੇ ਆ ਸਾਰੇ ਪੰਡਤ ਜਵਾਹਰ ਲਾਲ ਨਹਿਰੂ ਨੂੰ। ਪੰਡਤ ਜਵਾਹਰ ਲਾਲ ਨਹਿਰੂ ਦੀ ਰੀਸ ਕਰ ਲੈਣੀ ਇਹਨਾਂ ਨੇ। ਅਨੇਕਾਂ ਅਣਗਿਣਤ congress ਨੇ ਸ਼ਹਾਦਤਾਂ ਦਿੱਤੀਆਂ ਤਾਂ, ਔਰ ਐਦਾਂ ਦੇ ਬੰਦਿਆਂ ਨੂੰ ਰੋਕਣ ਵਾਸਤੇ ਜੇ ਅਗਰ ਜੋ ਮਰਜ਼ੀ ਕਰਨਾ ਪਿਆ congress ਨੂੰ, ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ, ਲੋਕਾਂ ਨੂੰ ਨਾਲ ਲੈ ਕੇ ਉਹਦਾ ਵਿਰੋਧ ਕਰਾਂਗੇ ਤਕੜੇ ਤਰੀਕੇ ਦੇ ਨਾਲ। ਔਰ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਚਾਹੁੰਦੇ ਹਾਂ ਅਮਨ ਸ਼ਾਂਤੀ ਦੇ ਨਾਲ ਇਲੈਕਸ਼ਨ ਹੋਣਾ ਚਾਹੀਦਾ, ਚਾਹੇ ਕੋਈ ਵੀ ਪਾਰਟੀ ਇਲੈਕਸ਼ਨ ਲੜੇ, ਮਗਰ ਇਹ ਕਿਸੇ ਨੂੰ ਵੀ ਅਲਾਓ ਨਹੀਂ ਕਰਨਾ ਚਾਹੀਦਾ। ਜੇ ਵੈਸੇ ਤਾਂ ਮੈਂ ਕਹਿੰਦਾ ਵੀ ਅੱਜ ਕੱਲ੍ਹ ਤੁਸੀਂ ਦੇਖ ਰਹੇ ਆ ਹਿੰਦੁਸਤਾਨ ਦਾ election commisiion ਦਾ ਹਾਲ ਜਿਹੜਾ ਉਹ ਚੱਲ ਰਿਹਾ ਆ। ਅੱਗੇ ਲੋਕ ਡਰਦੇ ਹੁੰਦੇ ਸੀ election commisiion ਦੇ ਖਿਲਾਫ ਕੋਈ ਗੱਲ ਕਹਿਣ ਵਾਸਤੇ, ਅੱਜ ਤਾਂ ਮਤਲਬ ਛੋਟੇ ਮੀਆਂ ਤੋਂ ਛੋਟੇ ਮੀਆਂ, ਬੜੇ ਮੀਆਂ ਸੁਭਾਨ ਅੱਲਾ ਹੋ ਗਏ ਪਈ ਆ।
ਪਰ ਤੁਹਾਡੀ ਪਾਰਟੀ ਨੇ ਬਹੁਤ ਇੱਕ ਵਧੀਆ ਢੰਗ ਦੇ ਨਾਲ ਰੋਲ ਅਦਾ ਕੀਤਾ, ਖਾਸ ਕਰ ਸੰਸਦ ਰਾਹੁਲ ਗਾਂਧੀ ਨੇ ਵੋਟ ਚੋਰੀ ਦਾ ਜਿਹੜਾ ਮਾਮਲਾ ਬੜੇ ਧੜੱਲੇ ਦੇ ਨਾਲ ਬੋਲਿਆ, ਕਹਿੰਦੇ ਮੈਂ ਬੇਬਾਕ ਹੋ ਕੇ ਬੋਲਦਾ, ਚਾਹੇ ਜੋ ਮਰਜ਼ੀ ਹੁੰਦਾ ਹੋਵੇ ਮੈਂ ਬੋਲਦਾ ਰਹਾਂਗਾ ਜੀ।
ਨਹੀਂ, ਉਹ ਤਾਂ ਦੇਖੋ ਇੱਕ ਮਿੰਟ, ਉਹ ਉਹਦੀ ਉਹਦੀ ਰਗਾਂ ਦੇ ਅੰਦਰ ਉਸ ਪਰਿਵਾਰ ਦਾ ਖੂਨ ਆ, ਉਹਨਾਂ ਲੋਕਾਂ ਦਾ ਖੂਨ ਆ ਜਿਨ੍ਹਾਂ ਨੇ ਆਪਣੇ ਸਰੀਰ ਦੀ ਕਦੇ ਪਰਵਾਹ ਹੀ ਨਹੀਂ ਕੀਤੀ। ਲੋਕਾਂ ਦੀ ਖਾਤਰ, ਇਸ ਦੇਸ਼ ਦੀ ਖਾਤਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਆ। ਔਰ ਜੇ ਅਗਰ ਕੋਈ ਇੱਦਾਂ ਦਾ ਕੋਈ ਮੌਕਾ ਆਉਂਦਾ, ਜੇ ਇੱਦਾਂ ਦੇ ਬੰਦੇ ਆ ਕੇ ਕਹਿਣਗੇ, ਮੈਂ ਕਹਿੰਦਾ ਇੱਕ ਗੱਲ ਮੈਨੂੰ ਦੱਸੋ, ਕੋਈ ਅੰਗਰੇਜ਼ਾਂ ਨੂੰ ਕਿਉਂ ਕੱਢਿਆ ਗਿਆ ਸੀਗਾ? ਅੰਗਰੇਜ਼ਾਂ ਨੂੰ ਇਸ ਕਰਕੇ ਕੱਢਿਆ ਗਿਆ ਸੀਗਾ ਕਿ ਸਾਨੂੰ ਉਹ ਨਾਲੇ ਲੁੱਟਦੇ ਸੀ, ਨਾਲੇ ਕੁੱਟਦੇ ਸੀ। One is the same thing. ਇਹ ਨਾਲੇ ਲੁੱਟਦੇ ਵੀ ਆ ਤੇ ਨਾਲੇ ਕੁੱਟਦੇ ਵੀ ਆ। ਆਮ ਆਦਮੀ ਪਾਰਟੀ ਦੀ ਨਾਲੇ ਲੁੱਟਦੇ ਵੀ ਆ ਤੇ ਨਾਲੇ ਕੁੱਟਦੇ ਵੀ ਆ। ਇਹ ਬਹੁਤੀ ਦੇਰ ਨਹੀਂ ਚੱਲਣਾ, ਥੋੜਾ ਸਮਾਂ ਰਹਿ ਗਿਆ, ਲੋਕ ਇਹਦਾ ਜਵਾਬ ਦੇਣਗੇ। Time will come, we will see the result. Thank you.
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਤੋਂ ਸਾਬਕਾ ਵਿਧਾਇਕ ਪਵਨ ਕੁਮਾਰ ਆਦੀਆ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਆ। ਸੋ ਸਖਤ ਲਹਿਜ਼ੇ ਦੇ ਵਿੱਚ ਜਿੱਥੇ manish sisodiya ਦੇ ਇਸ ਵਿਵਾਦਤ ਅਤੇ ਬੇਹੱਦ ਘਟੀਆ ਬਿਆਨ ਦੀ ਉਹਨਾਂ ਵੱਲੋਂ ਨਿਖੇਧੀ ਕੀਤੀ ਗਈ ਹੈ, ਤਾਂ ਉੱਥੇ ਇਹਨਾਂ ਵੱਲੋਂ ਮੀਡੀਆ ਰਾਹੀਂ ਇਹ ਆਸ਼ਵਾਸਨ ਵੀ ਦਵਾਇਆ ਗਿਆ ਹੈ ਕਿ ਜਲਦ congress ਕੋਈ ਰੂਪਰੇਖਾ ਤਿਆਰ ਕਰਕੇ ਇਸ ਗੱਲ ਦਾ ਪੁਰਜ਼ੋਰ ਜਿਹੜਾ ਵਿਰੋਧ ਵੀ ਕਰੇਗੀ ਤੇ ਦੋ ਹਜ਼ਾਰ ਸਤਾਈ ਦੇ ਜਿਹੜੇ vidhan sabha ਦੇ ਇਲੈਕਸ਼ਨ ਹੋਣਗੇ ਤਾਂ ਉਹ ਜਿਹੜੇ ਪੂਰੇ ਅਮਨ ਅਮਾਨ ਦੇ ਨਾਲ ਇਹ ਕਰਵਾਉਣ ਦੇ ਵਿੱਚ congress ਪਾਰਟੀ ਵੀ ਆਪਣੀ ਜਿਹੜੀ ਉਹ ਮਹੱਤਵਪੂਰਨ ਭੂਮਿਕਾ ਅਦਾ ਕਰੇਗੀ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.